ਹੁਣ ਜੋਗੇ ਭਰ ਲਾ, ਬਾਕੀ ਫਿਰ ਬਰਤਨਾਂ ਚ। ਹਾਂ ਬਸ ਬਹੁਤ ਹੈ, ਬਹੁਤ ਹੈ। ਤੇ ਮੀਂਹ ਪੈ ਕੇ ਹਟਿਆ ਬਾਈ, ਦੇਖੀ ਆਪਾਂ ਖੁੱਡਾ ਚੋਇਆ ਤਾਂ ਨਹੀਂ। ਮੀਂਹ ਕਾਫੀ ਪੈ ਲਿਆ ਪਰ ਧੁੱਪ ਆ ਗਈ ਬਹੁਤ। ਊਂ ਤਾਂ ਉਹ ਪ੍ਰਬੰਧ ਕਰਿਆ ਹੈ ਮਿਸਤਰੀ ਸਾਹਿਬ ਨੇ ਕੱਚਾ ਪੱਕਾ ਜਿਹਾ। ਉਹ ਕਬੂਤਰ ਅੰਦਰ ਫਸ ਗਿਆ ਜੰਗਲੀ ਯਾਰ, ਉਹ ਮਰ ਨਾ ਜਾਵੇ। ਉਹ ਹੋ ਜਿਸ ਕੱਢਣਾ ਪੈਣਾ। ਖੜ ਜਾ, ਇਹ ਖੜ ਜਾ ਇੱਕ ਮਿੰਟ, ਇੱਕ ਮਿੰਟ, ਉਹ ਰੁਕ ਜਾ, ਉਹ ਰੁਕ ਜਾ। ਉਹ ਫਸ ਗਿਆ ਬਾਈ ਜਾਲੀ 'ਚ ਕਬੂਤਰ, ਕੱਦਾ ਵਿਚਾਰੇ ਤੇ ਨਿਕਲ ਨਹੀਂ ਹੁੰਦਾ। ਉਹ ਖੜ ਜਾ ਯਾਰ, ਉਹ ਲੈ ਉਹ ਗਿਰ ਗਿਆ। ਖੜ ਜਾ ਯਾਰ, ਪੌੜੀ ਲਾ ਕੇ ਚੱਕਦੇ ਆ। ਰੁਕ ਜਾ, ਹੁਣ ਇੰਨੇ ਬੈਠਣ ਦੋ ਉਹਨੂੰ। ਪੱਖੇ ਦਾ ਕਰਤੇ ਬੰਦ ਹੋਈਆਂ ਉਹਨਾਂ ਵਿਚਾਰੇ ਦੇ। ਪਾਣੀ ਲੈ ਕੇ ਆਵਾਂ ਜੱਸੇ? ਪਾਣੀ ਲੈ ਕੇ ਜਾਣਾ ਧੋ ਕੇ। ਚੁੱਬੀ ਚਾਬੀ ਧੋਤੀ ਅੱਜ ਹੈ। ਹਾਂ ਦੇਖ ਲਓ ਬਾਈ, ਭਾਊ ਚਾਰ ਦਿਨ ਹੋ ਗਏ ਭਾਊ ਨੂੰ ਗਏ ਨੂੰ, ਪਤਾ ਨਹੀਂ ਕਿੱਥੇ ਗਿਆ ਹੈ। ਕਹਿੰਦਾ ਮੈਂ ਮਾਤਾ ਦੇ ਚੱਲੇ ਆ, ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ। ਲੈ ਬਈ, ਓਹੋ ਅੰਦਰ ਤਾਂ ਗਿੱਲਾ ਹੈ। ਉਹ ਪਰਲੀ ਸਾਈਡ ਸੁੱਕਾ, ਉਧਰ ਪਾ ਲਾ ਹਲੇ। ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਉਹ ਜੋੜੇ ਨੇ ਵੀ ਆਂਡੇ ਰੱਖ ਲਏ। ਆਹ ਦੇਖੋ ਬੱਚੇ ਪਲ ਗਏ ਨਾ, ਆ ਵੀ ਪਲ ਗਿਆ। ਆਹ ਦੋ ਜੋੜੀਆਂ ਨੇ ਰੱਖੇ ਹੋਏ ਨੇ ਹੁਣ, ਇੱਕ ਨੇ ਉਹ ਰੱਖੇ ਹੋਏ ਨੇ। ਓਕੇ ਰਿਪੋਰਟ ਹੈ। ਆਹ ਟਿੱਡਾ ਡਾਊਨ। ਆਹ ਦੇਖੋ, ਆਹ ਇਹ 'ਚ ਕਿੰਨਾ ਫਰਕ ਹੈ, ਦੋਵੇਂ ਸਕੇ ਭਾਈ ਨੇ ਇਹ। ਆਹ ਤੇ ਆਹ। ਠੀਕ ਹੈ, ਚੋਇਆ ਨਹੀਂ ਹੈਗਾ। ਇਹਦਾ ਬੱਚਾ ਵੀ ਕਾਇਮ ਹੋ ਗਿਆ। ਲੈ ਇਹ ਸਭ ਤੋਂ ਵਧੀਆ ਚੋਗਾ ਦਿੰਦੇ ਆ ਨਾ। ਪਾਣੀ ਜੱਸੇ ਪਾ ਦੇ ਉਹ ਚ, ਕਬੂਤਰ ਵੀ ਕੱਢਣਾ ਉੱਥੋਂ। ਆ ਜਾ, ਆ ਜਾ, ਫਟਾਫਟ ਆ ਜਾ। ਨਿਕਲਿਆ? ਹਾਂ ਉਹ ਬੈਠ ਗਿਆ। ਕੋਈ ਨਾ, ਜਾਲੀ ਚੱਕ ਕੇ ਕੱਢ ਦਿੰਨੇ ਆ ਇਹਨੂੰ। ਤੇ ਨੂਰੀ ਛੰਨ ਛੰਨ ਕਰਦੀ ਫਿਰਦੀ ਐ। ਹਾਂ ਵੀ ਨੂਰੀ, ਓ ਨੂਰੀ, ਉਹ ਖੜ ਜਾ, ਉਹ ਖੜ ਜਾ। ਲੈ ਲੈ ਬਿੱਲੀ ਬੁੱਲੀ ਲੈ ਜੂਗੀ ਫਿਰ, ਦੋ ਮਿੰਟ ਤਾਂ ਰੁਕ ਜਾ ਹੁਣ। ਇੱਧਰ ਵੀ ਕਰ ਲਈਏ ਚੈੱਕ ਬਈ। ਯਾਰ ਇੱਥੇ ਸਮਾਨ ਪਤਾ ਨਹੀਂ ਜਿਸੇ ਕੌਣ ਰੱਖ ਦਿੰਦਾ, ਕਦੇ ਇੱਟਾਂ ਕਦੇ ਕੁਛ। ਠੀਕ ਹੈ, ਦਾਣੇ ਤਾਂ ਬਹੁਤ ਪਏ ਨੇ। ਪਾਣੀ ਚੇਂਜ ਕਰਦੇ, ਪਾਣੀ ਬਹੁਤ ਗੰਦਾ ਕਰਦੇ ਆ ਯਾਰ ਇਹ। ਉਹ ਤੋਂ ਬਾਅਦ ਬਾਈ ਆਪਾਂ ਨੇ ਜਾਣਾ ਹੈ ਨਵੀਂ ਥਾਰ ਦੇਖਣ। ਬੁਕਿੰਗ ਦੇਖਦੇ ਆ ਪਹਿਲਾਂ ਕਿੰਨੇ ਟਾਈਮ ਦੀ ਹੈ, ਜੇ ਸੈੱਟ ਆ ਗਿਆ ਬੁੱਕ ਕਰਾ ਦਾਂਗੇ, ਨਹੀਂ ਫਿਰ ਦੇਖੀ ਜਾਊ। ਕਿੱਥੇ ਵੜ- ਗਿਰ ਗਿਆ? ਉਹ ਗਿਰਿਆ ਹੋਇਆ, ਉਹ ਦੇਖ, ਉਹਦੇ ਉੱਤੋਂ ਫੜ ਹੋ ਜਾਣ ਦੇ ਇਸੇ। ਹੂੰ।
ਆ ਜਾ, ਦੇਖ ਬੁੱਗੇ ਇੱਧਰ ਜਾਲੀ ਚੱਕਤੀ ਹੁਣ, ਆ ਜਾ। ਅੱਛਾ, ਪਾਣੀ ਵੀ ਪਾਤਾ ਇਹਨਾਂ ਨੂੰ, ਉਹਨਾਂ ਦਾ ਕੰਮ ਨਿਬੜ ਗਿਆ ਹਨਾ।
ਹਾਂ, ਇਹਨਾਂ ਦਾ ਵੀ ਨਹੀਂ।
ਹਾਂ, ਇਹਨਾਂ ਦਾ ਵੀ ਨਿਬੜ ਗਿਆ। ਅੱਜ ਬੱਚੇ ਉੱਪਰ ਲੈ ਜਾਣੇ ਆਪਾਂ ਚੱਕ ਕੇ, ਤੇ ਉਹਨੂੰ ਫੜ ਜੱਸੇ ਯਾਰ, ਉਹਦਾ ਸਾਹੋ ਸਾਹ ਹੋਇਆ ਪਿਆ ਵਿਚਾਰਾ। ਜਾਲੀ ਚੱਕਾ ਇੱਧਰੋਂ, ਜਾਲੀ ਨੂੰ ਫਟ ਨਾ ਜਾਵੇ ਯਾਰ, ਖੜ ਜਾ। ਆਹ ਚੱਕਦਾ ਨਹੀਂ ਇੰਨੀ ਗਾ ਨਾ, ਇੱਥੇ ਨੂੰ ਨਿਕਲ ਆਉਣਾ। ਆਹ ਹੈਗਾ ਰਸਤਾ ਤਾਂ ਇੱਧਰ ਨੂੰ ਕਰਤਾ, ਇੱਧਰ ਨੂੰ ਲੈ ਕੇ ਆ ਇਹਨੂੰ ਘੇਰ ਕੇ। ਆਹ ਦੇਖੋ ਕਿੱਥੇ ਫਸਿਆ ਵਿਚਾਰਾ ਕਬੂਤਰ। ਹੁਣ ਕਦੇ ਇੱਧਰਲੀ ਜਾਲੀ ਨਾਲ ਵੱਜਦਾ, ਕਦੇ ਇੱਧਰਲੀ ਨਾਲ। ਓਹੋ ਸਾਲਾ ਨਾ ਲੈ ਯਾਰ, ਲੈ ਲੈ ਇਹ ਕੋਈ, ਓਹੋ ਉਹ ਖੜ ਜਾ ਸਾਲਿਆ, ਜਾਲੀ ਪਾੜ ਦੇਣੀ ਆ ਤੈਂ, ਹੌਲੀ ਵੀ ਨਹੀਂ ਹੋ ਰਿਹਾ। ਜੱਸੇ ਆ ਜਾ ਸੋਟੀ ਨਾਲ ਉਹ ਜਾਲੀ ਚੱਕ ਪਹਿਲਾਂ। ਆ ਨੂਰੀ ਛਨ ਛਨ ਕਰਦੀ ਫਿਰਦੀ ਆ, ਦੇਖ ਲਓ। ਨੂਰੀ ਨੂਰੀ ਅੱਜ ਸਾਫ ਸੁਥਰੀ ਆ ਮੜੀ ਆ ਨਾ, ਕੱਲ ਨਲਾਈ ਥੀ।
ਲੜਾਈ ਦੀ ਗੱਲ।
ਹਾਂ ਮੈਨੂੰ ਪਤਾ। ਹਲੇ ਉਹਨੂੰ ਨਾ ਛੇੜੀ ਹੁਣ, ਪਹਿਲਾਂ ਡੰਡੇ ਨਾਲ ਚੱਕ ਦੇ, ਕਿਤੇ ਉਈਓ ਨਾ ਵਿਚਾਰੇ ਦੀ ਗਰਦਨ ਗੁਰਦਨ ਟੁੱਟ ਜਵੇ। ਓਏ ਲੈ, ਹਾਂ ਐ ਚੱਕ ਦੇ, ਆ ਜਾ। ਉਹ ਲੈ ਓ ਯਾਰ ਗੁਰੂ, ਆ ਦੇ ਆ ਦੇ ਇੱਧਰ, ਹੁਣ ਤਾਂ ਜਾਲੀ ਵੀ ਚੱਕਤੀ। ਆ ਜਾ ਹੁਣ ਫਿਰ ਜੱਸੇ, ਮਗਰਲੀ ਜਾਲੀ ਤਾਂ ਚੱਕ ਨਹੀਂ ਹੋਣੀ ਕਿਉਂਕਿ ਫਿਕਸ ਕਰੀ ਹੋਈ ਆ ਪੱਕੀ। ਇਹਨੂੰ ਇਹਦੇ ਉੱਪਰ ਖੜ ਜਾ, ਇਹਦੇ ਉੱਪਰ।
ਮੇਰੇ
ਹੂੰ ਫਿਰ ਇਹਨੂੰ ਬਾਹਰ ਦਿਖੂਗਾ ਨਾ, ਫੇਰ ਜਾਊਗਾ। ਖੜ ਜਾਓ ਬਾਈ, ਉਹਨੂੰ ਕੱਢੀਏ ਯਾਰ। ਆਹ ਬੱਚੇ ਦੇਖ ਲਓ ਕਿੱਡੇ ਕਿੱਡੇ ਹੋ ਗਏ, ਇੱਥੇ ਬੈਠਣ ਲੱਗ ਗਏ ਉੱਪਰ। ਪੀ ਲਓ ਪੀ ਲਓ ਪਾਣੀ, ਪੀ ਲਓ ਪਾਣੀ ਪੂਣੀ ਪੀ ਲਓ। ਉੱਪਰ ਬੋਟਾ ਤੇ ਜੱਸਾ ਜਾਂਦਾ ਬਾਈ ਉਧਰ ਨੂੰ ਕਬੂਤਰ ਨੂੰ ਫੜਨ, ਇੱਕਣ ਤਾਂ ਨਿਕਲਣਾ ਨਹੀਂ ਉਹਨੇ, ਜਾਲੀਆਂ 'ਚ ਵੱਜੀ ਜਾਂਦਾ। ਹੂੰ ਸੈੱਟ ਆ ਹੁਣ, ਉਦੋਂ ਡਰਾਏ ਦਿੱਤਾ ਤਾਂ ਹੈ। ਹੋ ਉਹ ਤੂੰ ਤੂੰ ਲੈ ਦੀ ਯਾਰ, ਸਾਰੇ ਕੱਪੜੇ ਗੰਦੇ ਕਰ। ਆ ਜਾ, ਹਾਂ ਥੱਲੇ ਆ ਜਾ ਬਸ।
ਉਹ ਨਿਕਲ ਜਾਣਾ ਉੱਥੋਂ ਨੇ ਹੈਗੇ।
ਉੱਥੇ ਨੂੰ ਹੈਗਾ ਰਸਤਾ?
ਹਾਂ, ਇਹ ਬੜਾ ਡਰਾ ਦੋ।
ਹਾਂ ਰਸਤਾ ਹੈਗਾ ਤਾਂ ਹੈਗਾ। ਆ ਲੈ ਕੇ ਆ ਇੱਧਰ ਨੂੰ ਤੰਗਲੀ ਜੀ। ਹੁਣ ਤਾਂ ਐਂ ਕਰ, ਆਹੀ ਖੂੰਜਾ ਚੱਕ ਦੇ, ਇਹਨੇ ਨਿਕਲ ਜਾਣਾ। ਆ ਜਾ। ਕਬੂਤਰ ਨਹੀਂ ਸਾਨੂੰ ਤਾਂ ਔਖਾ ਕਰ ਲਿਆ ਯਾਰ ਨਹਾਉਣ ਧੋਣ ਤੇ ਵੀ। ਚੱਲ ਆਏ ਆ ਵਿਚਾਰਾ ਕਿਤੇ ਊਈਓ ਮਰ ਮੁੱਕ ਨਾ ਜਾਵੇ। ਇੱਥੇ ਬਿੱਲੀ ਵੀ ਸਾਲੀ ਬਹੁਤ ਆਉਂਦੀ ਹੈ। ਹਾਂ ਚੱਕ ਨਾ, ਨਹੀਂ ਚੱਕ ਹੋ ਜਾਣੀ ਜਾਲੀ।
ਅਰੇ ਚੱਕ ਨਹੀਂ ਹੋਣੀ ਜੀ ਇੱਥੇ।
ਹਾਂ ਇੱਥੇ ਓ ਯਾਰ ਲੈ, ਇਹਨੇ ਜਾਲੀ ਪਾੜ ਦੇਣੀ ਹਨਾ।
ਉੱਥੇ ਹੈਗੇ ਜਗ੍ਹਾ ਜੇ ਨਿਕਲੇ ਜਾਓ।
ਹਾਂ ਉੱਥੇ ਨੂੰ ਹੈਗੀ ਤਾਂ ਹੈਗੀ, ਹੁਣ ਜੇ ਲੰਘੇ ਤਾਂ ਆਏ ਨਾ। ਜਗ੍ਹਾ ਤਾਂ ਇੱਥੇ ਨੂੰ ਵੀ ਹੈਗੀ ਤੀ ਆ ਉਹਦੇ, ਉਹ ਦੂਜਾ ਉਹਦੇ ਨਾਲ ਦਾ ਕਬੂਤਰ ਉੱਧਰ ਦੇਖਦਾ।
ਚੱਲ ਚੱਲ ਚੱਲ, ਆ ਉੱਥੇ ਨੂੰ ਬਾਈ ਪੂਰੀ ਜਗ੍ਹਾ ਹੈ ਉੱਥੇ ਨੂੰ, ਜੇ ਨਿਕਲੇ ਹੁਣ। ਖੜ ਜਾ, ਜੱਸਾ ਡਰਾਉਂਦਾ। ਆਹ ਦੇਖੋ, ਉੱਥੇ ਨੂੰ ਪੂਰੀ ਜਗ੍ਹਾ ਹੈ, ਜੇ ਆਲੇ ਦੁਆਲੇ ਦੇਖੇ ਹੁਣ। ਦੇਖ ਤਾਂ ਨਹੀਂ ਯਾਰ ਹੈ।
ਉੜਦਾ ਹੀ।
ਚਲੋ ਇਹਦਾ ਕਰਦੇ ਆ ਹੱਲ ਯਾਰ। ਬਾਈ ਬਹੁਤ ਟਾਈਮ ਲਵਾਤਾ ਓਏ। ਆ ਆ ਗਿਆ, ਹੁਣ ਇਹਨੂੰ ਕੱਢ ਦਿੰਨੇ ਆ। ਜਾਲੀ ਚੱਕਦਾ ਮੈਂ ਇਧਰੋਂ ਜੱਸੇ। ਉਹ ਖੜ ਜਾ ਯਾਰ, ਆ ਜਾ ਹੁਣ, ਆ ਜਾ, ਆ ਜਾ, ਕਰ ਇਹਨੂੰ ਇੱਧਰ ਨੂੰ। ਆ ਜਾ, ਆ ਜਾ, ਕੋਈ ਨਹੀਂ, ਆ ਜਾਣ ਦੇ, ਆ ਜਾਣ ਦੇ। ਕਿਵੇਂ ਸਾਹ ਸਾਹ ਹੋਇਆ ਪਿਆ ਵਿਚਾਰਾ।
ਉੱਡੇ ਉੱਡੇ ਉੱਡੇ।
ਆ ਜਾ, ਆ ਜਾ, ਆ ਜਾ।
ਉੱਡੇ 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 ਉੱਡੇ।
ਚੱਲ ਹੋ ਗਿਆ ਆਜ਼ਾਦ ਹੁਣ, ਨਹੀਂ ਇਹਨੇ ਅੱਗਾ ਪਿੱਛੇ ਦਿਖਣਾ, ਉਹ ਬੈਠ ਗਿਆ। ਚਲੋ ਹੁਣ ਨਹਾਈਏ ਧੋਈਏ ਯਾਰ। ਲਓ ਵੀ ਮਿੱਤਰੋ, ਜਾ ਰਹੇ ਹਾਂ ਆਪਾਂ, ਦੇਖਦੇ ਹਾਂ ਜਾ ਕੇ ਕੀ ਬਣਦਾ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਇਹ ਵਲੌਗ ਆਪਾਂ ਅਲੱਗ ਬਣਾਵਾਂਗੇ ਥਾਰ ਵਾਲਾ, ਤੇ ਲੁਧਿਆਣੇ ਵੀ ਜਾਣਾ ਹੈ, ਮੋਹਾਲੀ ਵੀ ਜਾਣਾ ਹੈ, ਤੇ ਆਹ ਕਬੂਤਰਾਂ ਵਾਲਾ ਅਲੱਗ ਹੋਊਗਾ, ਠੀਕ ਹੈ। ਚਲੋ ਚੱਲਦੇ ਹਾਂ ਆਪਾਂ। ਬਰੋਡ ਖਾ ਕੇ ਬਾਈ ਜੱਸੇ ਨੂੰ ਅਸੀਂ ਛੱਡਤਾ ਨਾਈ ਦੇ, ਉਹਨੇ ਡੈਂਟਿੰਗ ਪੇਂਟਿੰਗ ਕਰਾਉਣੀ ਸੀ ਹੇਅਰ ਡਰੈਸਰ ਦੇ, ਤੇ ਅਸੀਂ ਜਾ ਰਹੇ ਹਾਂ ਹੁਣ ਜੱਸੇ ਨੂੰ ਚੱਕਣ ਬਾਜ਼ਾਰ 'ਚ ਕੰਮ ਕਾਰਜ ਕਰਕੇ। ਹੁਣ ਸਾਡਾ ਰਾਹ 'ਚ ਮੂਡ ਬਣ ਗਿਆ ਵੀ ਨਵੀਂ ਥਾਰ ਆਪਾਂ ਦੇਖ ਕੇ ਆਈਏ, ਵੀ ਜੇ ਵੱਧ ਘੱਟ ਪੈਸੇ ਦੇ ਕੇ ਮਿਲਦੀ ਹੈ ਜਾਂ ਫਿਰ ਦੇਖਾਂਗੇ ਬੁਕਿੰਗ ਕਰਾ ਦਾਂਗੇ। ਤੇ ਚੱਲਦੇ ਆ, ਕੋਈ ਨਹੀਂ, ਸੌ ਪਰਸੈਂਟ ਦਾ ਬੁਕਿੰਗ ਕਰਾਵਾਂਗੇ ਜੇ ਛੇਤੀ ਮਿਲਦੀ ਹੋਈ। ਜੇ ਕਹਿਣਗੇ ਛੇ ਮਹੀਨੇ ਲੱਗਣੇ ਆ, ਫਿਰ ਬੁਕਿੰਗ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਚਲੋ ਚੱਲਦੇ ਆ, ਪਹਿਲਾਂ ਜੱਸੇ ਨੂੰ ਚੱਕੀਏ। ਵਾਲ ਸੈੱਟ ਕਰਾ ਦੇ ਜੱਸੇ ਨੇ ਵੀ, ਨਹਾਉਣਾ ਧੋਣਾ ਤਾਂ ਕੀ ਨਹੀਂ ਹੈ, ਇੱਕ ਨੇ ਮੂੰਹ ਜਿਹਾ ਚਪੜਾ ਲੈਂਦਾ ਸਾਲਾ। ਅਸੀਂ ਦੇਖ ਲਓ ਨਹਾ ਧੋ ਕੇ ਗੱਡੀ ਚੇਂਜ ਕਰਕੇ ਵੀ ਪਹੁੰਚ ਗਏ। ਉਹ ਆ ਜਾ, ਗੱਡੀ ਚਲਾ। ਖੜ ਜਾ ਇੱਕ ਮਿੰਟ। ਖਰੜ ਪਹੁੰਚ ਗਏ ਵੀ, ਖਰੜ ਪਹੁੰਚਣ ਵਾਲੀ ਆ ਬਸ, ਅਗਲਾ ਪੁਲ ਰਹਿ ਗਿਆ। ਜੱਸੇ ਨਾਤਾ ਅੱਜ ਫੇਰ ਨਹੀਂ ਹੈ ਹੈ
ਮੀਂਹ ਚ ਨਹਾ ਲਿਆ ਤਾਂ।
ਸਾਲਾ ਜਵਾਕ ਹੈ ਮੀਂਹ ਚ ਨਹਾਉਣ ਨੂੰ ਓਏ।
ਹੋਰ ਬਾਈ।
ਨਾਈ ਤੋਂ ਸਾਲਾ ਮੂੰਹ ਚਪੜਾ ਕੇ ਆ ਜਾਂਦਾ। ਚਲੋ ਦੇਖਦੇ ਆ ਬਈ ਥਾਰ ਦਾ ਕੀ ਬਣਦਾ ਹੁਣ ਗਾਹਾਂ ਜਾ ਕੇ। ਪਹੁੰਚ ਗਏ ਬਈ ਆਪਾਂ, ਦੇਖਦੇ ਆ ਹੁਣ ਅੰਦਰ ਜਾ ਕੇ। ਲਓ ਬਾਈ, ਦਓ ਜੱਸੇ ਨੂੰ ਵਧਾਈਆਂ, ਥਾਰ ਲੈ ਲਈ ਨਵੀਂ। ਥਾਰ ਵਾਲੇ ਕਹਿੰਦੇ ਬਾਈ ਸਾਲ ਬਾਅਦ ਮਿਲੂਗੀ ਹਲੇ, ਜੇ ਪੰਜ ਡੋਰ ਲੈਣੀ ਹੈ ਥਾਰ ਜਿਹੜੀ ਨਵੀਂ ਆਈ ਹੈ। ਤੇ ਫੋਰ ਬਾਈ ਟੂ ਦਾ ਰੇਟ ਇਹ ਬਹੁਤ ਕਹਿੰਦੇ ਆ ਚੌਵੀ ਲੱਖ ਚ ਟੋਟਲ, ਜਾਣੀ ਕਿ ਵਿੱਚ ਆਰ ਸੀ ਇੰਸ਼ੋਰੈਂਸ ਚੌਵੀ ਚ ਪੈਣੀ ਹੈ। ਤੇ ਫੋਰ ਬਾਈ ਫੋਰ ਦਾ ਹਲੇ ਰੇਟ ਹੀ ਨਹੀਂ ਆਇਆ। ਉਈਓ ਸਾਲੇ ਮਸ਼ਹੂਰੀਆਂ ਜਿਹੀਆਂ ਪਾ ਪਾ ਫੁੱਦੂ ਬਣਾਇਆ ਲੋਕਾਂ ਦਾ, ਐਡ ਲਵਾ ਲਵਾ ਆ। ਬਾਰਾਂ ਤੇਰਾਂ ਲੱਖ ਵਾਲੀ ਕੋਈ ਥਾਰ ਨਹੀਂ ਹੈਗੀ। ਤੇ ਚੱਲਦੇ ਆ ਹੁਣ, ਕਿਉਂਕਿ ਬੁਕਿੰਗ ਵੀ ਬੰਦ ਹੈ, ਤਿੰਨ ਅਕਤੂਬਰ ਤੋਂ ਬੁਕਿੰਗ ਸ਼ੁਰੂ ਹੋਣੀ ਹੈ। ਤੇ ਚੱਲਦੇ ਆ ਹੁਣ ਆਪਾਂ ਬਾਜ਼ਾਰ 'ਚ ਦੇਖ ਲਈਏ ਕੁਛ।
ਲਓ ਜੀ ਮਿੱਤਰੋ, ਹੁਣ ਖਾਣ ਪੀਣ ਪਹੁੰਚ ਗਏ ਆਪਾਂ।
ਪਹੁੰਚੇਗੀ ਤੇ ਜੰਕ।
ਇਹ ਹੈਗਾ ਕਿਹੜਾ, ਇਹਦੇ ਤਾਂ ਆਪਾਂ ਕੁਝ ਲੈਣਾ ਨਹੀਂ ਹੈਗਾ।
ਜੰਕ।
ਤੇ ਪਹਿਲਾਂ ਮੀਂਹ ਪੈ ਰਿਹਾ ਬਹੁਤ।
ਆ ਵੀਰੇ ਸ਼ੌਕ ਦੀ
ਲਓ ਜੀ, ਚਾਏ ਚੌਵੀ ਵਾਲਿਆਂ ਦੇ ਆਪਾਂ ਕਰਤਾ ਪੀਜ਼ਾ ਆਰਡਰ। ਪੀਜ਼ਾ ਨਾਲ ਪੀਣੀ ਆਪਾਂ ਰੋਜ਼ ਟੀ। ਰੋਜ਼ ਟੀ ਓਏ, ਹਰ ਰੋਜ਼ ਵਾਲੀ ਰੋਜ਼ ਟੀ ਨਹੀਂ, ਗੁਲਾਬ ਵਾਲੀ ਹੈ, ਨਾਲੇ ਫਰੈਂਚ ਫਰਾਈਜ਼ ਨਾ।
ਰੋਟੀ ਨਾਲੇ ਫਰਾਈ ਦਾ ਫਰਾਈ ਦਾ।
ਤੇ ਖਾ ਪੀ ਕੇ ਬਸ, ਹੋਰ ਤਾਂ ਕੰਮ ਕੋਈ ਕਰਿਆ ਨਹੀਂ ਹੈਗਾ, ਖਾ ਪੀ ਕੇ ਚੱਲਦੇ ਆ।
ਉਹ ਵੈਸੇ
ਸਾਡੇ ਮਗਰ ਮਗਰ ਬਾਈ ਭਾਂਬਰੀ ਵੀ ਪਹੁੰਚ ਚੁੱਕਿਆ। ਕਿੱਥੇ ਆ ਭਾਂਬਰੀ? ਹਾਂ, ਕਿੱਧਰ ਗਿਆ? ਖੜ ਜਾਓ ਇੱਕ ਮਿੰਟ, ਮਿਲਾਉਨੇ ਆ। ਇੱਧਰ ਖੋ ਗਿਆ ਕਿਤੇ, ਗੱਡੀ ਲਾਉਣ ਗਿਆ।
ਹੋਰ ਯਾਰ।
ਹਾਂ ਓਏ, ਰੈਪ ਖਾਣਾ?
ਨਹੀਂ ਨਹੀਂ, ਬਸ ਜੀ।
ਹਾਂ ਤੂੰ ਸਾੜਾ, ਤੂੰ ਕਿੱਧਰੋਂ ਆ ਗਿਆ ਓਏ?
ਲੈ ਲਾ ਫਿਰ।
ਮੈਂ ਵੀਰੇ ਚੰਡੀਗੜ੍ਹ ਆਇਆ ਤਾ।
ਅੱਛਾ ਚੱਲ ਐਂ ਕਰ ਫਿਰ, ਪੇਮੈਂਟ ਕਰ ਦੇ ਇਹਨਾਂ ਦੀ।
ਆਈ ਨਹੀਂ ਜਿੱਤੀ ਆਪਣੇ
ਓਏ ਰੈਪ ਵਾਲਿਆਂ ਦੀ ਪੇਮੈਂਟ ਕਰ ਦੇ। ਨਹੀਂ ਨਹੀਂ, ਖੜ ਜਾ, ਖੰਡਾ ਨਾ ਸਮਾਨ ਕਰਨ ਨਹੀਂ, ਸਮਾਨ ਸਪਲਾਈ ਕਰਨ ਲੱਗੇ ਹੋਏ ਆ ਅਸੀਂ, ਫੜ ਫੜ ਰੱਖ ਰਹੇ ਆ।
ਬਣਾਈਏ
ਰੋਲ, ਪੀਜ਼ਾ, ਫਰੈਂਚ ਫਰਾਈਜ਼, ਚਾਹ। ਮੈਂ ਨਾ ਪੂਰਾ ਐਂ ਟਾਈਟ ਹੋ ਕੇ ਜਾਣਾ, ਜਿਹੜਾ ਬਹਿ ਨਾ ਹੋਵੇ।
ਪਾ ਦੋਗਾ।
ਇੱਧਰਲੇ ਏਰੀਏ 'ਚ ਵੀ ਬਣਨ ਲੱਗ ਗਿਆ ਬਾਈ ਲੰਡਨ ਸਟਰੀਟ। ਜਾ ਰਹੇ ਆ ਘਰ ਨੂੰ, ਘਰ ਜਾ ਕੇ ਮਿਲਦੇ ਆ ਹੁਣ ਫਿਰ।
ਪਹੁੰਚੇ ਹੁਣ ਆਪਾਂ ਕੋਠੇ ਤੇ, ਆਪਣੇ ਕੋਠੇ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ। ਅੱਜ ਡਾਉਣੇ ਹੈ ਨਹੀਂ, ਅੱਜ ਟਾਈਮ ਨਹੀਂ। ਚਾਚੂ ਨਹੀਂ ਥੱਲੇ ਚਾਹ ਪਾਣੀ ਪੀ ਰਹੇ ਨੇ। ਕਬੂਤਰ ਸੈੱਟ ਨੇ ਸਾਰੀ। ਪਹਿਲਾਂ ਦੇਖ ਕੇ ਨਿਗਾਹ ਮਾਰ ਲਈ, ਕੋਈ ਬਿਮਾਰ ਬਮੂਰ ਕਿਸੇ ਨੂੰ ਕੋਈ ਵੀ ਚੱਕਰ। ਦੇਖੋ ਸਾਰੇ ਕਾਇਮ ਨੇ, ਬਾਹਰ ਨਾ ਨਿਕਲ ਜਾਓ ਕੋਈ। ਇੱਧਰਲੇ ਖੁੱਡੇ ਤਾਂ ਠੀਕ ਨੇ ਸਾਰੇ, ਦੂਜਾ ਦੇਖ ਲਈਏ। ਰਾਤ ਹਵਾ ਚੱਲਣ ਕਰਕੇ ਕੁੰਡੇ ਨਾ ਲੱਗ ਗਏ ਤੇ ਰਾਤ ਆਪੇ। ਹਾਂ ਵੀ ਤੁਸੀਂ ਠੀਕ ਹੋ ਸਾਰੇ? ਬਾਹਰ ਨਾ ਨਿਕਲ ਜਾਓ, ਬਾਹਰਲਾ ਕੁੰਡਾ ਵੀ ਖੁੱਲ੍ਹਾ ਹੀ ਹੈ। ਇੱਥੇ ਇੱਥੇ ਰੱਖ ਲੈਂਦੇ ਇਹਨਾਂ ਨੇ। ਸਾਰੇ ਕਾਇਮ ਨੇ, ਸਾਰੇ ਠੀਕ ਨੇ। ਹੁਣ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ ਆਪਾਂ, ਕਿਉਂਕਿ ਭੁੱਖੇ ਨੇ। ਦੇਖੋ ਕਿਵੇਂ ਕਰਦੇ ਨੇ। ਹੁਣ ਮੈਂ ਪਹਿਲਾਂ ਪਾਣੀ ਪਾ ਦਾਂ, ਤੁਹਾਨੂੰ ਫਿਰ ਦਿਖਾਉਣਾ। ਪਾ ਦੇ ਦਾਣੇ ਸਾਰੇ ਕਬੂਤਰਾਂ ਨੂੰ। ਇੱਕ ਕਬੂਤਰ ਰਹਿ ਗਿਆ ਬਸ ਅੰਦਰ ਕਬੂਤਰ ਹੀ, ਬਾਕੀ ਸਾਰੇ ਆ ਗਏ ਚੁਗਣ। ਇੱਧਰੋਂ ਵੀ ਸਾਰੇ ਆ ਗਏ। ਤੇ ਮੌਸਮ ਬਹੁਤ ਘੈਂਟ ਅੱਜ, ਦੇਖੋ ਠੰਡਾ ਮੌਸਮ ਹੈ ਪੂਰਾ।
ਚਲੋ ਇਹਨਾਂ ਨੂੰ ਹੁਣ ਚੋਗਣ ਦੋ, ਆਪਾਂ ਚੱਲਦੇ ਹਾਂ ਥੱਲੇ।
ਲਓ ਜੀ ਮਿੱਤਰੋ, ਜਿੰਮ ਦਾ ਸਮਾਨ ਵੀ ਕੱਢ ਲਿਆ ਆਪਾਂ ਨੇ, ਗਰਾਊਂਡ 'ਚ ਫਿੱਟ ਕਰਨਾ, ਇੱਧਰ ਘਰੇ ਰੱਖਿਆ ਤਾਂ ਆਪਣੇ। ਤੇ ਜੱਸਾ ਉੱਪਰਲੇ ਕਬੂਤਰਾਂ ਦਾਣੇ ਦੂਣੇ ਪਾਇਆ ਆ। ਘਰ ਪਹੁੰਚ ਗਏ ਤੇ ਆਪਾਂ ਟਾਈਮ ਨਾਲ, ਤੇ ਫਿਰ ਦੇਖਦੇ ਆ ਹੁਣ ਅੱਗੇ। ਲਓ ਵੀ ਗਰਾਊਂਡ 'ਚ ਪਹੁੰਚ ਗਏ ਤੇ ਪਰ ਲਾਈਟ ਨੇ ਐਨ ਸਾਰਾ ਸਵਾਦ ਖਰਾਬ ਕਰਤਾ। ਲਾਈਟ ਹੀ ਨਹੀਂ ਆਈ, ਘੰਟਾ ਡੇਢ ਘੰਟਾ ਹੋ ਗਿਆ। ਕਲੀ ਕੁਲੀ ਵੀ ਪਾਈ ਗਰਾਊਂਡ 'ਚ ਆ ਕੇ, ਸਾਰੇ ਹੀ ਬੰਦੇ ਚੱਲੇ। ਚੱਲ ਵੀ ਜੱਸੇ ਚੱਲੀਏ ਯਾਰ।
ਚਲੋ ਚਲੋ, ਉਹ ਤਾਂ ਖਜੂਰ ਚ ਖੁੰਬਾਂ ਲੱਗ ਗਈਆਂ।
ਲਓ ਮਰੀ ਜਾਂਦੇ ਸਾਲੇ, ਉਹ ਬੇਲ ਜੀ ਚੜੀ ਹੋਈ ਦੀ ਉਹਦੇ ਪਰ।
ਨਹੀਂ ਨਹੀਂ, ਖੁੰਬਾਂ ਲੱਗੀਆਂ ਹੋਈਆਂ।
ਚਲੋ ਚੱਲਦੇ। ਲਓ ਵੀ ਮਿੱਤਰੋ, ਖੇਡ ਤਾਂ ਹੋਇਆ ਨਹੀਂ, ਚੱਲੇ ਆ ਹੁਣ ਘਰ ਨੂੰ ਬਸ। ਇੱਕ ਨੇ ਚੰਨੇ ਦਾ ਜਨਮ ਦਿਨ ਤਾਂ ਪਾਰਟੀ ਹੀ ਖਾ ਕੇ ਚੱਲੇ। ਤੇ ਹਲੇ ਕਮੈਂਟਾਂ ਵਾਲੇ ਨਾਂ ਵੀ ਬੋਲਣੇ ਆ, ਘਰ ਜਾ ਕੇ ਬੋਲਦੇ ਆ ਤੇ ਦਾਣਾ ਜਿਹਾ ਪਾ ਦਾਂਗੇ ਹਨਾ। ਅੱਜ ਬਲੌਗ ਕੋਈ ਖਾਸ ਬਣਿਆ ਨਹੀਂ, ਮੇਰਾ ਵੀਰ ਸ਼ੇਅਰ ਕਰ ਦਿਓ ਯਾਰ ਹੁਣ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਕਬੂਤਰਾਂ ਕੋਲ। ਲਾਈਟਾਂ ਲੂਟਾਂ ਲਾਤੀਆਂ, ਲਾਈਟਾਂ ਬੰਦ ਤੀਆਂ। ਉਰੇ ਲਾਈਟ ਹੈਗੀ ਦੇਖ ਲਓ, ਗਰਾਊਂਡ 'ਚ ਲਾਈਟ ਨਹੀਂ ਹੈਗੀ ਕਿਉਂਕਿ ਉਧਰ ਦੂਜੀ ਲਾਈਨ ਹੈ। ਬੱਚਿਆਂ ਨੂੰ ਚੋਗਾ ਚੁੱਗਾ ਦੇਣਾ ਹੈ, ਕਬੂਤਰਾਂ ਨੂੰ ਦਾਣੇ ਪਾਉਣੇ ਨੇ। ਤੇ ਜੱਸੇ ਉਹ ਦੋਏ ਬੱਚੇ ਚੈੱਕ ਕਰ ਮੁਹੰਮਦ ਅਲੀ ਦੇ। ਖੜ ਜਾ, ਅਹ ਕੁਰਸੀ ਕਿੱਥੇ ਆ? ਕੁਰਸੀ ਤੇ ਲਿਆ, ਚੋਗਾ ਚੁੱਗਾ ਵੀ ਦੇਣਾ ਹੈ। ਤੇ ਕਮੈਂਟ ਤੁਹਾਨੂੰ ਪੜ੍ਹ ਕੇ ਸੁਣਾ ਦਾਂ। ਤੇ ਖੜ ਜਾਓ ਯਾਰ ਹੁਣ ਫਲੈਸ਼ ਇੱਕ ਮਿੰਟ। ਤੇ ਪਹਿਲਾ ਕਮੈਂਟ ਬਾਈ ਸਤਨਾਮ ਸਿੰਘ ਪੀ ਵੀ ਤੇਰਾਂ, ਬਾਈ ਪ੍ਰੀਤ ਰੂਪਾ ਵਾਲੀ ਜੀ, ਸੁੱਖੀ ਸਿੰਘ, ਜਸਵੀਰ ਸਿੰਘ ਤੇ ਸਿੰਮੂ ਸਿੰਮੀ, ਮਨਪ੍ਰੀਤ ਸਿੰਘ, ਬੱਬੂ ਕੌਸ਼ਿਕ ਤੇ ਜੱਸ ਬਾਜਵਾ ਅਠਾਈ ਚੌਂਤੀ, ਐਚ ਜੀ ਗੋਡ ਗੇਮਿੰਗ ਤੇ ਬੱਬੂ ਗੁੱਜਰ ਵੀਰਾ, ਸਤਵਿੰਦਰ ਸਿੰਘ ਅਠੱਤੀ ਅਠਾਸੀ, funny animals life with nature ਬਿਆਲੀ ਅਠਤਾਲੀ ਤੇ ਮਨਜੀਤ ਸਿੰਘ, ਰਮਨ ਧਾਲੀਵਾਲ ਉਣਾਸੀ ਜ਼ੀਰੋ ਦੋ, ਗੁਰਵਿੰਦਰ ਗੁਰੀ ਪੀ ਵੀ ਇਕੱਤੀ, ਗ੍ਰੀਨ ਪੀਜਨ ਸੱਤਰ ਅਠਾਸੀ ਤੇ ਆ ਯੂਜ਼ਰ ਨੇਮ ਹੈ ਵੀਰੇ ਦਾ ਗੁਰੀ ਰਾਣਮਾ ਤੋਂ, ਪ੍ਰਦੀਪ ਪਝੱਤਰ ਚੁਰਾਨਵੇਂ, ਕਿੰਗਪ੍ਰੀਤ ਸੰਤਾਲੀ ਤਰਵੰਜਾ ਤੇ ਲਵਪ੍ਰੀਤ ਚੌਧਰੀ ਵੀਰਾ ਬਿਆਸੀ ਉਨਤਾਲੀ ਤੇ ਜਸਕੀਰਤ ਸਿੰਘ, ਜਸਵੰਤ ਭੁੱਲਰ, ਕਪਤਾਨ ਦੁਬਈ। ਤੇ ਵੀਰਾ ਕਹਿੰਦਾ, ਜਸਕੀਰਤ ਸਿੰਘ ਕਹਿੰਦਾ ਜੱਸਾ ਬਾਈ ਬੋਲਦਾ ਕਿਉਂ ਨਹੀਂ? ਜੱਸੇ ਬੋਲ ਕੇ ਦਿਖਾ ਦੇ ਓਏ। ਬੱਚਾ ਮਰ ਗਿਆ ਆ ਕੇ।
ਕਿਆ ਬੋਲੇ? ਨਹੀਂ ਨਹੀਂ, ਆਦਾ ਉਹ
ਅੱਛਾ ਮੈਂ ਡਰਾਈ ਦਿੱਤਾ ਸਾਲੇ ਦੇ। ਅੱਛਾ ਉਹਦਾ ਧਾਗਾ ਜਿਹਾ।
ਮੈਂ
ਬੋਲ ਕੇ ਦਿਖਾ ਬਾਈ ਨੂੰ।
ਕਿਆ ਕਹਾਂ? ਸਤਿ ਸ੍ਰੀ ਅਕਾਲ ਜੀ।
ਕਿਆ? ਸਤਿ ਸ੍ਰੀ ਅਕਾਲ ਜੀ। ਕਹਿ ਕਹਿ ਮੇਰਾ ਚੈਨਲ ਨਹੀਂ ਦੇਖਦੇ ਤੁਸੀਂ।
ਬਈ ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਾ ਕੇ, ਉਹਦੇ ਘੈਂਟ ਘੈਂਟ ਬਲੌਗ ਆਉਂਦੇ ਨੇ।
ਉਹਦੇ ਘੈਂਟ ਘੈਂਟ ਬਲੌਗ ਆਉਂਦੇ ਨੇ, ਮੈਂ ਅੱਜ ਸਬਸਕ੍ਰਿਪਸ਼ਨ ਚ ਪਾਉਂਗਾ ਤੇਰਾ, ਠੀਕ ਹੈ?
ਹਾਂ
ਤੇ ਲਿਆ ਪਹਿਲਾਂ ਇਹਨੂੰ ਦਾਣੇ ਪਾਣੀ ਪਾ, ਫਿਰ ਬੱਚੇ ਫੜ, ਮੈਂ ਸਰੋਂ ਇਹਨੇ ਭਰਾ ਤੋਪ ਚ ਚੱਕਦਾ ਮੈਂ।
ਹਾਂ ਜੀ।
ਉਹ ਗੋਲ ਲਾਟੂ ਹੀ ਆ ਕਿੱਥੇ ਆ? ਲਓ ਵੀ ਕਬੂਤਰਾਂ ਨੂੰ ਦਾਣੇ ਪਾ ਦੇ, ਪਾਣੀ ਪਾਉਣਾ ਜੱਸੇ ਹਨਾ। ਆ ਟਿੱਡੇ ਜਿਹੇ ਨੂੰ ਫੜ ਲਾ ਪਹਿਲਾਂ, ਇਹਨੂੰ ਹੀ ਦਈਏ। ਲਓ ਵੀ ਯੰਤਰ ਭਰ ਲਿਆ ਸਰੋਂ ਦੇ ਪਾਣੀ ਨਾਲ, ਆ ਦੇਖੋ।
ਓਕੇ ਰਿਪੋਰਟ ਹੈ। ਹੁਣ ਉਹਨੂੰ ਚੋਗਾ ਦੇ ਦਿੰਨੇ ਆਪਾਂ।
ਇਹਦਾ ਮਾਰਾ ਮਾਰ ਪੀਣਾ ਲੱਗਿਆ।
ਚੁੱਕਦਾ ਤਾਂ ਹੈਗਾ, ਪਰ ਇਹਨੂੰ ਪਾਣੀ ਪੂਣੀ ਘੱਟ ਪੀਂਦਾ ਨਾ, ਕੁੰਡੀ ਤੇ ਚੜ੍ਹ ਨਹੀਂ ਹੁੰਦਾ। ਕਬੂਤਰ ਚੋਗਾ ਨਹੀਂ ਦਿੰਦੇ ਇਹਨੂੰ, ਫਿੰਡ ਜੀ ਨੂੰ। ਲਓ ਬਈ, ਆਖਰੀ ਬੱਚਾ ਰਹਿ ਗਿਆ, ਇਹਨੂੰ ਦੇਣਾ ਆਪਾਂ। ਖੜ ਜਾ, ਹਾਂ ਇੱਥੇ ਫੜ ਲਈ ਇੱਕ ਮਿੰਟ। ਕਈ ਵਾਰ ਇਹਦੇ ਨਾਲ ਯਾਰ ਇਹਦਾ ਪੈਪ ਮੋਟਾ, ਕੱਲ੍ਹ ਨੂੰ ਆਪਾਂ ਬਣਾਈਏ ਬੋਤਲ ਵਾਲਾ ਜੁਗਾੜ। ਦੂਰ ਕਰ ਲਾ ਕੈਮਰਾ, ਖੜ ਜਾ ਇੱਕ ਮਿੰਟ। ਜ਼ੀਰੋ ਪੁਆਇੰਟ ਪੰਜ ਤੇ ਕਰ ਲੈਂਦੇ ਆ, ਐ ਫਿਰ ਵਧੀਆ ਵੀਡੀਓ ਆ ਜੂ। ਓਹੋ, ਮੇਰੇ ਤੋਂ ਚੋਗਾ ਲੈ ਕੇ ਯਾਰ ਮੈਨੂੰ ਇਹ ਟਿੱਚ ਜਾਣੀ ਜਾਂਦੇ ਤੁਸੀਂ। ਇਹ ਜ਼ਿਆਦਾ ਭਰ ਗਿਆ, ਕੋਈ ਨਹੀਂ, ਚੱਲ ਪਾਣੀ ਵੱਧ ਤਾਂ ਥੋੜਾ ਜਿਹਾ, ਕੋਈ ਚੱਕਰ ਨਹੀਂ।
ਹਾਂ ਜੀ।
ਓਕੇ ਰਿਪੋਰਟ ਤੇ ਨਿਬੜ ਗਿਆ ਕੰਮ, ਇਹਨਾਂ ਨੂੰ ਪਾਣੀ ਪਾ ਦੇ ਜੱਸੇ।
ਆ ਤੇਰੀ।
ਤੇ ਚਲੋ ਵੀ ਮਿੱਤਰੋ, ਤੇ ਬਲੌਗ ਹੁਣ ਯਾਰ ਥਾਰ ਵਾਲਾ ਵੀ ਇਕੱਠਾ ਹੀ ਜੋੜਤਾ ਆਪਾਂ ਇਹ ਚ। ਪਹਿਲਾਂ ਅੱਧ ਵਿਚਾਲੇ ਦਾ ਬਲੌਗਾਂ ਦਾ ਹੋਇਆ ਹੋਇਆ। ਮੇਰਾ ਵੀਰ ਅੱਜ ਦਾ ਦਿਨ ਦੇਖ ਲਿਓ, ਕੱਲ ਤੋਂ ਬੰਬ ਬੁਲਾ ਦਾਂਗੇ ਬਲੌਗਾਂ ਦੀ, ਠੀਕ ਹੈ। ਮਿਲਦੇ ਹਾਂ ਹੁਣ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੱਸੇ ਵਾਲੇ ਚੈਨਲ ਤੇ ਵੀ ਬਲੌਗ ਦੇਖਿਓ ਜਾ ਕੇ। ਮਿਲਦੇ ਹਾਂ ਅਗਲੇ ਬਲੌਗ 'ਚ।